ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਜੇ ਅੱਜ ਗੱਲ ਕਰੀਏ ਡਾਕਟਰ ਸੋਹਲ ਦੀ, ਤੇ ਕਾਫੀ ਜਿਹੜਾ ਵਾ ਚਿਰ ਉਹਨਾਂ ਪਾਰਟੀ ਦੇ ਵਿੱਚ ਕੰਮ ਕੀਤਾ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਲੰਬੀਆਂ ਤਸਵੀਰਾਂ ਮੇਰੇ ਪਿੱਛੇ ਕਿ ਅੰਤਮ ਦੇਹ ਨੂੰ ਜਿਹੜਾ ਲੈ ਕੇ ਜਿਹੜਾ ਵਾ ਜਾਇਆ ਜਾ ਰਿਹਾ ਹੈ, ਘਰੋਂ ਜਿਹੜਾ ਲੈ ਕੇ ਨਿਕਲੇ ਨੇ, ਘਰੋਂ ਚੋਂ ਲੈ ਕੇ ਜਿਹੜਾ ਨਿਕਲੇ ਨੇ, ਤੇ ਹੁਣ ਜਿਹੜੀ ਅੰਤਮ ਦੇਹ ਉਹਨਾਂ ਦੀ ਕਾਫੀ ਜਿਹੜਾ ਵਾ ਤੁਸੀਂ ਦੇਖਿਆ ਕਿ ਜਿਹੜਾ ਵਾ ਇਲੈਕਸ਼ਨ ਜਿਹੜੀ ਨਗਰ ਕੌਂਸਲ ਦੀ ਇਲੈਕਸ਼ਨ ਜਿਹੜੀ ਹੋਈ ਤੇ ਕਾਫੀ ਚਰਚਾ 'ਚ ਰਹੇ, ਫੀਲਡ 'ਚ ਵੀ ਜਾਂਦੇ ਰਹੇ, ਕਾਫੀ ਜਿਹੜੇ ਚਰਚਾ 'ਚ ਰਹੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਹਲ ਜੀ, ਜਿੱਥੇ ਕਿ ਤੁਸੀਂ ਦੇਖ ਸਕਦੇ ਲੰਬੀਆਂ ਤਸਵੀਰਾਂ ਤੁਹਾਨੂੰ ਕੈਮਰੇ ਦੇ ਰਾਹੀਂ ਦਿਖਾ ਰਹੇ ਚੈਨਲ ਤੇ ਕਿ ਜਿਹੜਾ ਵਾ ਉਹਨਾਂ ਦੀ ਅੰਤਮ ਦੇਹ ਨੂੰ ਜਿਹੜਾ ਅੱਜ ਲੈ ਕੇ ਜਾਇਆ ਜਾ ਰਿਹਾ, ਜਿਹੜਾ ਵਾ ਅੱਜ ਜਿਹੜਾ ਲੈ ਕੇ ਜਾਇਆ ਜਾ ਰਿਹਾ, ਜਿੱਥੇ ਕਿ ਕਾਫੀ ਜਿਹੜੇ ਉਹਨਾਂ ਦੀ ਜਿਹੜੀ ਆ ਅੰਤਮ ਦੇਹ ਜਿਹੜੀ ਘਰ ਤੋਂ ਲੈ ਕੇ ਤੁਰੇ ਨੇ ਹੁਣ, ਜਿੱਥੇ ਕਿ ਅੱਜ ਤੁਸੀਂ ਦੇਖ ਸਕਦੇ ਜੇ ਘਰ ਤੋਂ ਲੈ ਕੇ ਜਿਹੜੀ ਅੰਤਮ ਦੇਹ ਕਾਫੀ ਕਾਫਲਾ ਤੁਸੀਂ ਦੇਖ ਸਕਦੇ ਪਿੱਛੇ ਤੱਕ ਕਿ ਕਾਫਲਾ ਕਾਫੀ ਦੇਖ ਸਕਦੇ ਜੇ ਕਿ ਕਾਫਲੇ ਦੇ ਨਾਲ ਜਿਹੜਾ ਘਰ ਤੋਂ ਹੁਣ ਰਵਾਨਾ ਹੋਏ ਨੇ, ਉਹਨਾਂ ਦੀ ਅੰਤਮ ਦੇਹ ਨੂੰ ਜਿਹੜਾ ਵਾ ਹੁਣ ਲੈ ਕੇ ਜਾਇਆ ਜਾ ਰਿਹਾ ਹੈ ਕਿ ਜਿਹੜੀ ਆ ਉਹਨਾਂ ਦੀ ਅਗਨੀ ਦੇਹ ਨੂੰ ਜਿਹੜਾ ਵਾ ਅਗਨੀ ਭੇਟ ਜਿਹੜਾ ਕੀਤਾ ਜਾਵੇਗਾ।
ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਤਰਨਤਾਰਨ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਘਰ ਦੇ ਬਾਹਰ, ਜਿੱਥੇ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਬੀਤੇ ਕੱਲ੍ਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਜਿੱਥੇ ਕਿ ਅੱਜ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅੱਜ ਉਹਨਾਂ ਦੇ ਘਰ ਤੋਂ ਅੰਤਿਮ ਯਾਤਰਾ ਕੱਢੀ ਗਈ, ਜਿੱਥੇ ਕਿ ਯਾਤਰਾ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਕੱਢੀ ਗਈ, ਜਿੱਥੇ ਕਿ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਉਹਨਾਂ ਦੀ ਅੰਤਿਮ ਦੇਹ ਤੇ ਫੁੱਲਾਂ ਦੀ ਵਰਖਾ ਕਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਉਹ ਜਿਹੜੇ ਕਰਦੇ ਉਹਨਾਂ ਦੇ ਸਮਰਥਕ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਕਿ ਲੰਮੇ ਸਮੇਂ ਤੋਂ ਕੈਂਸਰ ਦੀ ਸੰਕੇਤ ਬਿਮਾਰੀ ਦੇ ਨਾਲ ਜੂਝਦੇ ਆ ਰਹੇ ਸਨ, ਜਿੱਥੇ ਕਿ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਆਪਣੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਉਹਨਾਂ ਨੇ ਭੂਮਿਕਾ ਨਿਭਾਈ। ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਉਮਰ ਦੀ ਤਾਂ ਉਹ 66 ਸਾਲ ਦੇ ਕਰੀਬ ਸੀ, ਜਿੱਥੇ ਕਿ ਬੀਤੇ ਦਿਨ ਉਹ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਗੰਭੀਰ ਹਾਲਤ ਤੋਂ ਬਾਅਦ ਮ੍ਰਿਤਕ ਜਿਹੜਾ ਉਹਨਾਂ ਦੇ ਡਾਕਟਰਾਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਐਲਾਨ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਤਰਨਤਾਰਨ ਦੇ ਸੱਚਖੰਡ ਰੋਡ ਵਿਖੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾ ਰਿਹਾ ਹੈ, ਜਿੱਥੇ ਕਿ ਹੁਣ ਉਹਨਾਂ ਦੇ ਅੰਤਿਮ ਦੇਹ ਨੂੰ ਲੋਕਾਂ ਦੇ ਦਰਸ਼ਨਾਂ ਦੇ ਲਈ ਰੱਖਿਆ ਜਾ ਰਿਹਾ ਹੈ, ਜਿੱਥੇ ਕਿ ਪਾਰਟੀ ਦੇ ਵਿੱਚ ਉਹਨਾਂ ਦੀ ਘਾਟ ਜਿਹੜੀ ਉਹ ਹਮੇਸ਼ਾ ਮਹਿਸੂਸ ਹੁੰਦੀ ਰਹੇਗੀ, ਜਿੱਥੇ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਉਹਨਾਂ ਦੀ ਘਾਟ ਹੈ ਜਿਹੜੀ ਉਹ ਮਹਿਸੂਸ ਹੁੰਦੀ ਰਹੇਗੀ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਤੇ ਹੋਰਨਾਂ ਪਾਰਟੀਆਂ ਤੋਂ ਵੀ ਵੱਡੇ ਸਿਆਸੀ ਆਗੂ ਉਹਨਾਂ ਦੀ ਜਿਹੜੀ ਅੰਤਿਮ ਦੇਹ ਦੇ ਜਿਹੜੇ ਉਹ ਦਰਸ਼ਨ ਅਤੇ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਦੇਖਣ ਨੂੰ ਮਿਲੇ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵੰਡਾਉਣ ਪਹੁੰਚੇ ਸਿਆਸਤਦਾਨਾਂ ਦੀ ਸੂਚੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ਈਟੀਓ, ਸਪੀਕਰ ਕੁਲਤਾਰ ਸਿੰਘ ਸੰਧਵਾਂ, ਐਮਐਲਏ ਨਰੇਸ਼ ਕਟਾਰੀਆ, ਸਰਵਨ ਸਿੰਘ ਧੁੰਨ, ਯੂਥ ਪ੍ਰਧਾਨ ਅੰਗਦ ਸੋਹਲ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ, ਸਾਬਕਾ ਐਮਐਲਏ ਹਰਮੀਤ ਸਿੰਘ ਸੰਧੂ, ਤਲਬੀਰ ਸਿੰਘ ਗਿੱਲ, ਸੋਨੀਆ ਮਾਨ ਅਤੇ ਹੋਰ ਕਈ ਵੱਡੇ ਸਿਆਸੀ ਚਿਹਰੇ ਮੌਜੂਦ ਹੈ, ਜਿੱਥੇ ਕਿ ਵੱਡੀਆਂ ਤਸਵੀਰਾਂ ਜਿਹੜੀਆਂ ਤੁਸੀਂ Max 24 Punjab ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਉਹ ਅੰਤਿਮ ਦੇਹ ਨੂੰ ਜਿਹੜੀ ਉਹ ਦਰਸ਼ਨਾਂ ਦੇ ਲਈ, ਲੋਕਾਂ ਦੇ ਦਰਸ਼ਨਾਂ ਲਈ ਜਿਹੜੀ ਉਹ ਰੱਖੀ ਗਈ ਹੈ, ਜਿੱਥੇ ਕਿ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਜਿਹੜਾ ਅੰਤਿਮ ਜਿਹੜਾ ਉਹਨਾਂ ਦੀ ਯਾਤਰਾ ਜਿਹੜੀ ਉਹ ਬਾਜ਼ਾਰ ਦੇ ਵਿੱਚ ਕੱਢੀ ਗਈ, ਜਿੱਥੇ ਕਿ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਜਾ ਰਿਹਾ ਹੈ।
ਅੱਜ ਬਹੁਤ ਮਾੜੀ ਗੱਲ ਹੋਈ ਆ। ਇੱਕ ਸਾਡੇ ਇਲਾਕੇ ਦੀ, ਸਾਡੇ ਜ਼ਿਲ੍ਹੇ ਦੀ ਇੱਕ ਬਹੁਤ ਸ਼ਰੀਫ ਸ਼ਖਸੀਅਤ, ਜਿਨ੍ਹਾਂ ਨੇ ਬੜੀ ਇੱਥੇ ਸੇਵਾ ਕੀਤੀ ਪਹਿਲਾਂ ਸਰਕਾਰੀ ਡਾਕਟਰ ਦੇ ਤੌਰ ਤੇ, ਹਰ ਇੱਕ ਗਰੀਬ ਦਾ ਇਲਾਜ ਉਹਨਾਂ ਨੇ। ਮੇਰਾ ਉਹਨਾਂ ਨਾਲ ਪਿਛਲੇ 20 ਸਾਲ ਤੋਂ ਉਹਨਾਂ ਨਾਲ ਵਾਸਤਾ ਸੀ। ਜਦੋਂ ਖੇਮਕਰਨ ਵੀ ਉਹ ਐਸਐਮਓ ਰਹੇ ਨੇ, ਕਿਸੇ ਦਾ ਸੁਨੇਹਾ ਕੋਈ ਮਰੀਜ਼ ਭੇਜ ਦਈਏ, ਕੋਈ ਫੋਨ ਕਰ ਦਈਏ, ਉਹਨਾਂ ਨੇ ਬਗੈਰ ਪੈਸਿਆਂ ਤੋਂ ਹਰ ਇੱਕ ਬੰਦੇ ਦਾ ਇਲਾਜ ਕੀਤਾ। ਤੇ ਅੱਜ ਸਾਡੇ ਇਲਾਕੇ ਨੂੰ, ਤਰਨਤਾਰਨ ਜ਼ਿਲ੍ਹੇ ਨੂੰ ਬਹੁਤ ਵੱਡਾ ਘਾਟਾ ਪਿਆ ਆ, ਜਿਹੜਾ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ ਸਾਰੇ ਪਰਿਵਾਰ ਦੇ ਨਾਲ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੀ ਪਾਰਟੀ ਕਾਂਗਰਸ ਪਾਰਟੀ ਅਸੀਂ ਸਾਰੇ ਖੜ੍ਹੇ ਆ। ਕਿਤੇ ਵੀ ਪਰਿਵਾਰ ਨੂੰ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਮੈਨੇਜਰ ਸਾਹਿਬ, ਅੱਜ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੱਖਰੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਕਿਤੇ ਨਾ ਕਿਤੇ ਜਦੋਂ ਕਾਰਗੁਜ਼ਾਰੀ ਚੱਲਦੀ ਉਦੋਂ ਜ਼ਰੂਰ ਵਿਰੋਧ ਹੁੰਦਾ, ਅੱਜ ਵੱਖਰੀਆਂ ਤਸਵੀਰਾਂ ਨੇ।
ਇਹ ਸਭ ਉਹਨਾਂ ਦੀ ਜਿਹੜੀ ਸ਼ਰਾਫਤ ਸੀ, ਉਹਨਾਂ ਦਾ ਮਿਲਣਸਾਰ ਸੀ, ਉਹਨਾਂ ਦਾ ਸੁਭਾਅ ਸੀ। ਹੁਣ ਵੀ ਉਹ ਮਿਲਦੇ ਰਹਿੰਦੇ ਸੀ ਚੰਡੀਗੜ੍ਹ ਜਾਂ ਗਾਹੇ ਬਗਾਹੇ ਕਿਸੇ ਪ੍ਰੋਗਰਾਮ ਤੇ। ਇਹ ਸਾਰਾ ਉਹਦੇ ਕਰਕੇ ਆ ਵੀ ਜਿਹੜਾ ਅੱਜ ਸਾਰੇ ਹਰ ਇੱਕ ਪਾਰਟੀ ਦਾ ਨੁਮਾਇੰਦਾ ਜਾਂ ਕੋਈ ਆਗੂ ਆ ਜਾਂ ਕੋਈ ਵਰਕਰ ਆ, ਵੱਖੋ ਵੱਖਰੇ ਪਾਰਟੀਆਂ ਦੇ ਜਿਹੜੇ ਅਫਸੋਸ ਕਰਨ ਉਹਨਾਂ ਦੇ ਘਰ ਪਹੁੰਚੇ ਨੇ।
ਬੜੀ ਮਾੜੀ ਗੱਲ ਹੋਈ ਆ। ਪਹਿਲਾਂ ਤੇ ਅਜੇ ਕੋਈ ਉਹਨਾਂ ਦੀ ਜਾਣ ਦੀ ਉਮਰ ਨਹੀਂ ਸੀ, ਪਰ ਨਾਮੁਰਾਦ ਬਿਮਾਰੀ ਉਹਨਾਂ ਨੂੰ ਲੱਗ ਗਈ ਅੱਜ ਤੋਂ ਕੁਝ ਸਮਾਂ ਪਹਿਲਾਂ। ਕੈਂਸਰ ਵਰਗੀ ਭੈੜੀ ਬਿਮਾਰੀ ਆ, ਨਾਂ ਹੀ ਬੜਾ ਮਾੜਾ, ਹੌਲੀ ਹੌਲੀ ਸਰੀਰ ਨੂੰ ਖਾ ਗਈ। ਬਾਕੀ ਅਸੀਂ ਪਰਿਵਾਰ ਦੇ ਨਾਲ ਡਟੇ ਆ। ਪਰਿਵਾਰ ਨੂੰ ਕਿਤੇ ਵੀ ਲੋੜ ਹੋਊਗੀ, ਪਾਰਟੀ ਤਰਫੋਂ ਅਸੀਂ ਸਾਰੇ ਭਰਾ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਪਰਿਵਾਰ ਦੇ ਹਰ ਕੰਮ ਦੇ ਵਿੱਚ ਅਸੀਂ ਅੱਗੇ ਮੋਹਰੀ ਹੋ ਕੇ ਕੰਮ ਕਰਾਂਗੇ। ਬਾਕੀ ਜਿਹੜੀ ਇਹ ਘਾਟ ਪਈ, ਇਹ ਘਾਟ ਨਹੀਂ ਪੂਰੀ ਹੋਣੀ, ਕਿਉਂਕਿ ਡਾਕਟਰ ਸਾਹਿਬ ਨੇ ਪਹਿਲਾਂ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ। ਸਾਡੇ ਪੱਟੀ, ਖੇਮਕਰਨ, ਖਡੂਰ ਸਾਹਿਬ, ਤਰਨਤਾਰਨ, ਹਰ ਥਾਂ ਤੇ ਇਹਨਾਂ ਬਤੌਰ ਐਸਐਮਓ ਅੱਖਾਂ ਦੇ ਸਰਜਨ ਸਨ। ਬੜੀਆਂ ਇਹਨਾਂ ਨੇ ਉਪਲਬਧੀਆਂ ਇਹਨਾਂ ਦੀਆਂ, ਲੋਕਾਂ ਦੇ ਆਪਰੇਟ ਕਰਦੇ ਰਹੇ ਆ। ਵੇਖੋ, ਭਾਵੇਂ ਇਹ ਚਲੇ ਵੀ ਗਏ ਆ, ਪਰ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੇ ਇਹਨਾਂ ਆਪਰੇਟ ਕਰਕੇ ਉਹਨਾਂ ਨੂੰ ਦੁਨੀਆ ਵੇਖਣ ਦੇ ਯੋਗ ਬਣਾਇਆ। ਇਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਲੋਕ ਇਹਨਾਂ ਦੇ ਯਤਨਾਂ ਸਦਕਾ ਦੁਨੀਆ ਨੂੰ ਵੇਖ ਸਕਣਗੇ। ਤੇ ਜਦੋਂ ਕੋਈ ਚੰਗਾ ਬੰਦਾ ਹੋਵੇ, ਉਹ ਸਮਾਜ ਦੇ ਵਿੱਚ ਚੰਗੀਆਂ ਸੇਧਾਂ ਹੀ ਦੇ ਕੇ ਜਾਂਦਾ। ਬੜੀ ਮਾੜੀ ਗੱਲ ਹੋਈ ਆ। ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ।
ਅਸੀਂ ਸਾਰੇ ਹੀ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਜੀ ਅਮਨ ਅਰੋੜਾ ਜੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪਾਰਟੀ ਦੇ ਹੋਰ ਅਹੁਦੇਦਾਰ ਸਾਹਿਬਾਨ, ਸਾਰੇ ਅੱਜ ਇੱਥੇ ਆਏ ਆ। ਸਾਡੇ ਬਹੁਤ ਹੀ ਪਿਆਰੇ ਸਾਥੀ, ਸਤਿਕਾਰਯੋਗ ਸਾਥੀ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਬੜੀ ਨਾਮੁਰਾਦ ਬਿਮਾਰੀ ਤੋਂ ਪੀੜਤ ਸਨ।
ਬੜੀ ਵੱਡੀ ਘਾਟ ਪਈ ਹੈ। ਮੈਂ ਪਰਮਾਤਮਾ ਅੱਗੇ
ਕੱਲ੍ਹ ਉਹ ਅਕਾਲ ਚਲਾਣਾ ਕਰ ਗਏ।
ਨੂੰ ਆਪਣੇ ਚਰਨਾਂ ਪਿੱਛੇ ਸਾਕ ਸੰਬੰਧੀਆਂ
ਸੋ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਪਹੁੰਚੇ ਆ ਸਾਰੇ, ਸਾਡਾ ਫਰਜ਼ ਬਣਦਾ।
ਭਾਣਾ ਮੰਨਣ ਦਾ ਬਲ।
ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਪਰਿਵਾਰ ਨੂੰ ਇਹ ਜਿਹੜਾ ਭਾਣਾ ਬੜਾ ਕਰੜਾ ਭਾਣਾ ਮੰਨਣ ਦਾ ਬਲ ਬਖਸ਼ਣ। ਬੜਾ ਦੁੱਖ ਹੋਇਆ, ਬੜਾ ਸਾਥ ਦਿੱਤਾ ਉਹਨਾਂ ਨੇ ਹਮੇਸ਼ਾ, ਸਾਡੇ ਸੰਘਰਸ਼ ਦੇ ਵਿੱਚ ਬੜਾ ਸਾਥ ਦਿੱਤਾ ਪਾਰਟੀ ਦਾ ਉਹਨਾਂ ਨੇ, ਸਾਡਾ ਪਰਸਨਲੀ ਬੜਾ ਬੜਾ ਸਾਥ ਦਿੱਤਾ। ਸੋ ਇੱਕ ਪਿਆਰਾ ਸੱਜਣ, ਸਾਡਾ ਰੰਗਲਾ ਸੱਜਣ ਚਲਾ ਗਿਆ, ਬਹੁਤ ਦੁੱਖ ਹੈ ਜੀ।